खुदा तो उसको मिलेगा जिसने नीयत को अपनी, ਨੀਅਤ ਸਾਫ਼ ਚਾਹੀਦੀ ਹੈ, ਮਨ ਸਾਫ਼ ਚਾਹੀਦਾ ਹੈ, ਦਿਲ ਸਾਫ਼ ਹੋਣਾ ਚਾਹੀਦਾ ਹੈ। ਇਧਰੋਂ ਵਰਤ ਰੱਖਿਆ ਹੈ ਕਿ ਮੈਂ ਪਾਣੀ ਨਹੀਂ ਪੀਣਾ, ਰੋਟੀ ਨਹੀਂ ਖਾਣੀ, ਤਾਂ ਜ਼ੁਬਾਨ ਤੋਂ ਅਸੀਂ ਬੁਰਾ ਬੋਲੀ ਜਾਈਏ, ਝਗੜੇ ਕਰੀ ਜਾਈਏ, ਲੜਾਈ ਕਰੀ ਜਾਈਏ, ਕਿਸੇ ਦਾ ਹੱਕ ਖੋਹ ਕੇ ਖਾਈ ਜਾਈਏ, ਤਾਂ ਕਾਹਦਾ ਉਪਵਾਸ ਹੋ? ਉਹ ਨੀਅਤ ਵੀ ਸਾਫ਼ ਚਾਹੀਦੀ ਹੈ। ਇਸ ਲਈ ਜਿੱਦਾਂ ਦੱਸ ਰਹੇ ਸੀ ਅਸੀਂ ਕਿ ਛੇ ਚੀਜ਼ਾਂ ਕਹੀਆਂ ਹੈ ਮੌਲਾਨਾ ਰੂਮੀ ਨੇ ਕਿ ਦੁਆ ਕਿਹਦੀ ਕਬੂਲ ਹੁੰਦੀ ਹੈ। ਪਹਿਲੀ ਉਹਨਾਂ ਨੇ ਕਿਹਾ ਸੀ ਫਕੀਰਾਂ ਦੀ ਸੋਹਬਤ, ਕਿ ਦੁਆ ਦੀ ਕਬੂਲੀਅਤ ਵਾਸਤੇ ਪਹਿਲੀ ਚੀਜ਼ ਫਕੀਰਾਂ ਦੀ ਸੋਹਬਤ ਹੋਣਾ ਜ਼ਰੂਰੀ ਹੈ। ਔਰ ਦੂਸਰੀ ਗੱਲ ਉਹਨਾਂ ਨੇ ਕਹੀ ਯਕੀਨੇ ਕਾਮਿਲ। ਯਕੀਨੇ ਕਾਮਿਲ ਦਾ ਮਤਲਬ ਤੇਰਾ ਪੱਕਾ ਯਕੀਨ। ਇਹ ਨਹੀਂ ਕਿ ਮੈਨੂੰ ਵਿਸ਼ਵਾਸ ਹੈ ਪਰ ਮਾੜੀ ਜਿਹੀ ਮੁਸ਼ਕਿਲ ਆਈ ਤਾਂ ਹਾਏ ਮੇਰਾ ਕੀ ਬਣੇਗਾ। ਇਹਦਾ ਮਤਲਬ ਯਕੀਨ ਕੱਚਾ ਹੈ, ਕਿਉਂਕਿ ਜਿਹਨਾਂ ਦੇ ਪੱਕੇ ਯਕੀਨ ਹੁੰਦੇ ਆ ਉਹ ਡਰਦੇ, ਉਹ ਫਿਕਰ ਨਹੀਂ ਕਰਦੇ। ਉਹ ਕਹਿੰਦੇ ਯਕੀਨ ਇੰਨਾ ਪੱਕਾ, ਤੂਫਾਨ ਆਂਦਾ ਦੇਖ ਕੇ ਵੀ ਉਹ ਚਿੰਤਾ ਨਹੀਂ ਕਰਦੇ, ਮੁਸਕਰਾ ਕੇ ਖੜ੍ਹ ਜਾਂਦੇ ਆ। ਕੋਈ ਪੁੱਛੇ, "ਭਾਈ, ਐਡਾ ਵੱਡਾ ਤੂਫਾਨ ਹੈ, ਤੂੰ ਫੇਰ ਖੜ੍ਹਾ ਹੈ, ਡਰ ਨਹੀਂ ਲੱਗਦਾ, ਦੌੜਦਾ ਨਹੀਂ ਹੈ ਤੂੰ?" ਉਹ ਕਹਿੰਦਾ, ਦੌੜਨਾ ਨਹੀਂ ਹੈ, ਕਿਉਂਕਿ ਮੇਰੇ ਮੁਰਸ਼ਿਦ ਨੇ ਕਿਹਾ ਯਕੀਨ ਕਾਮਿਲ ਰੱਖੋ, ਇਸ ਲਈ ਮੇਰਾ ਯਕੀਨ ਪੱਕਾ ਹੈ। ਆਏ ਤੂਫਾਨ, ਮੈਨੂੰ ਕੋਈ ਡਰ ਨਹੀਂ। ਤੂਫਾਨ ਆਂਦਾ ਹੈ, ਟਕਰਾਂਦਾ ਹੈ, ਗੁਜ਼ਰ ਜਾਂਦਾ ਹੈ, ਉਹ ਸਹੀ ਸਲਾਮਤ ਖੜ੍ਹਾ ਰਹਿੰਦਾ, ਅੱਗੇ ਵਧਦਾ ਚਲਾ ਜਾਂਦਾ ਹੈ। ਇਹਨੂੰ ਕਹਿੰਦੇ ਯਕੀਨੇ ਕਾਮਿਲ। ਜਿਹੜਾ ਤੂਫਾਨਾਂ ਨੂੰ ਦੇਖ ਕੇ ਡਰੇ ਨਾ, ਜਿੱਦਾਂ ਆਪਾਂ ਕਹਿੰਦੇ ਨਾ ਦ੍ਰਿੜ ਵਿਸ਼ਵਾਸ, ਜਿਹਨੂੰ ਕਹਿੰਦੇ ਦ੍ਰਿੜ ਵਿਸ਼ਵਾਸ, ਇਹਨੂੰ ਥੋੜ੍ਹਾ ਇਦਾਂ ਕਹਿ ਲਓ ਯਕੀਨੇ ਕਾਮਿਲ, ਗੱਲ ਇੱਕੋ ਹੀ ਹੈ। ਪੱਕਾ ਵਿਸ਼ਵਾਸ, ਪੱਕਾ ਯਕੀਨ, ਪੱਕਾ ਭਰੋਸਾ ਕਿ ਹਰ ਮੁਸ਼ਕਿਲ ਚੋਂ ਕੱਢਣ ਵਾਲਾ ਮੇਰਾ ਮਾਲਿਕ ਮੇਰੇ, ਹਰ ਮੁਸ਼ਕਿਲ ਤੋਂ ਬਚਾਉਣ ਵਾਲਾ ਮੇਰਾ ਮਾਲਿਕ ਮੇਰੇ। ਇਹਨੂੰ ਕਹਿੰਦੇ ਯਕੀਨੇ ਕਾਮਿਲ, ਦ੍ਰਿੜ ਵਿਸ਼ਵਾਸ। ਇਹ ਲਈ ਮੌਲਾਨਾ ਰੂਮੀ ਕਹਿੰਦੇ, ਪਹਿਲਾ ਫਕੀਰਾਂ ਦੀ ਸੋਹਬਤ, ਦੂਜਾ ਤੇਰੇ ਅੰਦਰ ਹੋਣਾ ਚਾਹੀਦਾ ਹੈ ਯਕੀਨੇ ਕਾਮਿਲ, ਯਾਨੀ ਦ੍ਰਿੜ ਵਿਸ਼ਵਾਸ, ਤੀਜਾ ਤੇਰੇ ਅੰਦਰ ਹੋਣਾ ਚਾਹੀਦਾ ਸਬਰ, ਔਰ ਚੌਥਾ ਤੇਰੇ ਅੰਦਰ ਹੋਣਾ ਚਾਹੀਦਾ ਸ਼ੁਕਰ। ਸਬਰ, ਸ਼ੁਕਰ, ਇਹ ਵੀ ਜ਼ਰੂਰੀ ਹੈ। ਸਬਰ ਦਾ ਮਤਲਬ ਕਿੱਦਾਂ? ਜਿੱਦਾਂ ਕਈ ਵਾਰ ਦੇਖਦੇ ਨਾ ਤੁਸੀਂ ਕਿ ਇੱਕ ਮਾਲੀ ਜ਼ਮੀਨ 'ਚ ਬੀਜ ਨੂੰ ਬੋਂਦਾ ਹੈ, ਫਿਰ ਬੀਜ ਨੂੰ ਬੋ ਕੇ ਸਹੀ ਟਾਈਮ ਨਾਲ ਪਾਣੀ, ਖਾਦ ਉਹ ਦਿੰਦਾ ਰਹਿੰਦਾ ਹੈ, ਪਰ ਨਾਲ ਸਬਰ ਵੀ ਰੱਖਦਾ ਹੈ। ਪਤਾ ਹੈ ਕਿ ਜੇ ਬੀਜ ਗਿਆ ਹੈ ਤਾਂ ਹੁਣ ਸਬਰ ਰੱਖਣਾ ਪੈਣਾ, ਵਕਤ ਆਉਣ ਤੇ ਇਹਦਾ ਪੌਦਾ ਵੀ ਨਿਕਲਣਾ ਹੈ ਜ਼ਮੀਨ ਚੋਂ, ਔਰ ਫਿਰ ਹੌਲੀ ਹੌਲੀ ਪੌਦੇ ਨੇ ਪੇੜ ਵੀ ਬਣਨਾ ਹੈ, ਫਿਰ ਹੌਲੀ ਹੌਲੀ ਪੇੜ ਨੂੰ ਫਲ ਵੀ ਲੱਗਣੇ, ਫੁੱਲ ਵੀ ਲੱਗਣੇ ਹੈ। ਉਹ ਪ੍ਰੋਸੈਸ ਵਿੱਚ ਥੋੜ੍ਹਾ ਟਾਈਮ ਲੱਗਦਾ ਹੈ, ਪਰ ਉੱਥੇ ਯਕੀਨ ਯਾਨੀ ਸਬਰ ਹੀ ਉਹ ਪ੍ਰੋਸੈਸ ਨੂੰ ਪੂਰਾ ਕਰਦਾ ਹੈ। ਤੇ ਜੇ ਮਾਲੀ ਕਹਵੇ, ਹੈ 2 ਦਿਨ ਹੋ ਗਏ, ਪੁੱਟ ਕੇ ਦੇਖਾਂ ਜ਼ਰਾ, ਕਿਤੇ ਬੀਜ ਖਰਾਬ ਤਾਂ ਨਹੀਂ ਹੋ ਗਿਆ, ਸੜ ਤਾਂ ਨਹੀਂ ਗਿਆ। ਹੁਣ ਜ਼ਰਾ ਸੋਚੋ, ਜੇ ਬੀਜ ਨੂੰ ਬੋਇਆ, 2 ਕੁ ਦਿਨਾਂ ਬਾਅਦ ਕੱਢ ਕੇ ਦੇਖੇ, ਹੈ ਬੀਜ ਤਾਂ ਠੀਕ ਹੈ, ਫਿਰ ਰੱਖ ਕੇ ਪੂਰ ਦੇਵੇ, ਫਿਰ 2 ਕੁ ਦਿਨ ਵੇਟ ਕਰੇ, ਹੈ ਪੌਦਾ ਨਹੀਂ ਨਿਕਲਿਆ, ਫਿਰ ਪੱਟ ਕੇ ਦੇਖਾਂ, ਤਾਂ ਫਿਰ ਕੀ ਹੋਏਗਾ? ਫਿਰ ਜਵਾਬ ਦੇ ਦਿਓ। ਫਿਰ ਉਹ ਬੀਜ ਪੌਦਾ ਨਹੀਂ ਬਣੇਗਾ, ਬ੍ਰਿਕਸ਼ ਨਹੀਂ ਬਣੇਗਾ। ਹੁਣ ਉਹ ਕਹਿੰਦੇ ਬੀਜ ਬੋ ਦਿੱਤਾ ਨਾ, ਬਸ ਤੂੰ ਆਪਣੇ ਯਕੀਨ ਦਾ, ਆਪਣੇ ਵਿਸ਼ਵਾਸ ਦਾ, ਆਪਣੇ ਪਿਆਰ ਦਾ ਜਲ ਦੇਈ ਜਾ। ਵਕਤ ਆਉਣ ਤੇ ਉਹ ਤੇਰੇ ਬੀਜ, ਜੋ ਅਰਦਾਸ ਦਾ ਬੀਜ ਗਿਆ ਨਾ ਪ੍ਰਭੂ ਦੇ ਘਰ ਦੀ ਜ਼ਮੀਨ 'ਚ, ਉਹਨੂੰ ਫਲ ਫੁੱਲ ਵੀ ਜ਼ਰੂਰ ਲੱਗਣਗੇ। ਯਕੀਨ ਰੱਖਣਾ, ਸਬਰ ਰੱਖਣਾ ਹੈ। ਸੋ ਵਿਸ਼ਵਾਸ ਇਹਨੂੰ ਹੀ ਕਹਿੰਦੇ, ਕਾਮਲੇ ਯਕੀਨ ਇਹਨੂੰ ਹੀ ਕਹਿੰਦੇ ਕਿ ਮੈਨੂੰ ਵਿਸ਼ਵਾਸ ਹੈ ਕਿ ਜੇ ਮੈਂ ਬੇਨਤੀ ਕੀਤੀ ਤਾਂ ਪੂਰੀ ਵੀ ਜ਼ਰੂਰ ਹੋਏਗੀ। ਇਹ ਲਈ ਕਹਿੰਦੇ ਸਬਰ ਔਰ ਫਿਰ ਨਾਲ ਨਾਲ ਸ਼ੁਕਰ, ਕਿਉਂਕਿ ਬੰਦਾ ਕਹਿੰਦਾ ਪਹਿਲਾਂ ਮੇਰਾ ਕੰਮ ਹੋਵੇ ਫਿਰ ਸ਼ੁਕਰ ਕਰਾਂ। ਮੌਲਾਨਾ ਰੂਮੀ ਕਹਿੰਦੇ ਨਹੀਂ, ਰੱਬ ਦੇ ਘਰ ਦਾ ਨਿਯਮ ਹੈ, ਤੂੰ ਜਦੋਂ ਸ਼ੁਕਰ ਕਰੇਗਾ ਨਾ, ਜਿੰਨਾ ਜ਼ਿਆਦਾ ਸ਼ੁਕਰ ਕਰੇਗਾ ਉਨੀ ਜਲਦੀ ਕਿਰਪਾ ਹੋਏਗੀ। ਹੁਣ ਫਰਜ਼ ਕਰੋ, ਅਜਮਾ ਕੇ ਦੇਖੋ, ਕਿਤੇ ਕੋਈ ਦਰਦ ਹੈ ਨਾ, ਸਿਰ ਦਰਦ ਕੁਛ ਵੀ, ਹਾਏ ਮੇਰੇ ਦਰਦ ਕਿਉਂ ਹੋ ਰਹੀ ਹੈ, ਇਹ ਮੇਰੇ ਦਰਦ ਨਹੀਂ ਹੋਣੀ ਚਾਹੀਦੀ, ਕਦੋਂ ਠੀਕ ਹੋਣੀ ਹੈ? ਜਿੰਨਾ ਇਦਾਂ ਸੋਚੀ ਜਾਣਾ ਹੈ ਉਹਦੀ ਦਰਦ ਹੋਰ। ਤਾਂ ਜੇ ਬੰਦਾ ਸ਼ਾਂਤ ਹੋ ਕੇ ਬਹਿ ਜਾਵੇ, ਸ਼ੁਕਰ ਹੈ ਮੇਰੇ ਮਾਲਿਕ, ਇਹ ਦਰਦ ਵੀ ਤੇਰਾ ਹੀ ਹੈ, ਸ਼ੁਕਰ ਹੈ ਦਰਦ ਵੀ ਮੈਨੂੰ ਕਬੂਲ ਹੈ, ਸ਼ੁਕਰ ਹੈ ਇਹ ਦਰਦ ਵੀ ਇੱਕ ਮਜ਼ਾ ਹੈ। ਤਾਂ ਤੁਸੀਂ ਦੇਖੋਗੇ ਜਦੋਂ ਕਿਹਾ ਨਾ ਦਰਦ ਵਿੱਚ ਮਜ਼ਾ ਹੈ, ਤਾਂ ਹੌਲੀ ਹੌਲੀ ਦਰਦ ਠੀਕ ਹੋਣੀ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਕਰਦੇ ਚਲੋ, ਕਿਉਂਕਿ ਜਿਹੜੀ ਚੀਜ਼ ਨੂੰ ਅਸੀਂ ਐਕਸੈਪਟ ਕਰ ਲੈਂਦੇ ਆ ਨਾ, ਕਬੂਲ ਕਰ ਲੈਂਦੇ ਆ, ਉਹ ਚੀਜ਼ ਦਾ ਪ੍ਰਭਾਵ ਸਾਡੇ ਤੇ ਘਟਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜੇ ਅਸੀਂ ਉਹਦੇ ਵਿਰੋਧ ਕਰਦੇ ਚਲੇ ਜਾਈਏ, ਹੁਣ ਫਰਜ਼ ਕਰੋ ਕੁੱਤਾ ਬਾਹਰ ਭੌਂਕ ਰਿਹਾ ਹੋਵੇ, ਆ ਕੁੱਤਾ ਕਿਉਂ ਭੌਂਕੀ ਜਾਂਦਾ ਹੈ, ਹੈਂ ਮੈਨੂੰ ਬੜੀ ਪਰੇਸ਼ਾਨੀ ਹੋ ਰਹੀ ਹੈ, ਤੇ ਜਿੰਨਾ ਕੁੱਤੇ ਨੇ ਭੌਂਕਣਾ ਤੁਹਾਨੂੰ ਖਿਝ ਆਣੀ ਹੈ, ਗੁੱਸਾ ਆਣਾ ਹੈ। ਹੁਣ ਕੁੱਤੇ ਨੂੰ ਤੁਸੀਂ ਚੁੱਪ ਕਰਾ ਨਹੀਂ ਸਕਦੇ, ਸਮਝਦੇ ਹੋ ਕਿ ਨਹੀਂ? ਤੇ ਉਹ ਗਲੀ 'ਚ ਲੱਗਾ ਹੋਇਆ ਹੈ, ਪਰ ਤੁਸੀਂ ਸੋਚੀ ਜਾਣਾ ਜਿੰਨਾ ਉਹਦੇ ਬਾਰੇ, ਉਹਦਾ ਵਿਰੋਧ ਕਰੀ ਜਾਣਾ, ਤੁਹਾਨੂੰ ਤਕਲੀਫ ਹੋਈ ਜਾਣੀ ਹੈ, ਨੀਂਦ ਵੀ ਨਹੀਂ ਆਣੀ, ਮਨ ਬੇਚੈਨ ਹੋਈ ਜਾਣਾ। ਪਰ ਜੇ ਤੁਸੀਂ ਕਹੋ ਕੋਈ ਗੱਲ ਨਹੀਂ, ਇਹ ਕੁੱਤੇ ਅੰਦਰ ਵੀ ਰੱਬ ਹੀ ਬੋਲ ਰਿਹਾ ਹੈ, ਕਿਉਂਕਿ ਸਾਰੇ ਪ੍ਰਾਣੀਆਂ ਨੂੰ ਉਹਨੇ ਬਣਾਇਆ ਹੈ, ਕੀ ਪਤਾ ਇਹ ਵੀ ਰੱਬ ਦਾ ਹੀ ਨਾਂ ਲੈ ਰਿਹਾ ਹੋਵੇ, ਕਿਉਂਕਿ ਹਰੇਕ ਨੇ ਆਪਣੀ ਭਾਸ਼ਾ 'ਚ ਹੀ ਰੱਬ ਨੂੰ ਯਾਦ ਕਰਨਾ। ਕੋਈ ਇਟਲੀ ਦਾ ਹੈ ਤਾਂ ਉਹਨੇ ਇਟਲੀ ਦੀ ਭਾਸ਼ਾ ਯਾਦ ਕਰਨਾ, ਕੋਈ ਜਰਮਨ ਦਾ ਤਾਂ ਜਰਮਨ ਦੀ ਭਾਸ਼ਾ 'ਚ, ਜੇ ਘੁੱਗੀ ਹੈ ਤਾਂ ਉਹਨੇ ਆਪਣੀ ਭਾਸ਼ਾ 'ਚ ਰੱਬ ਦਾ ਸ਼ੁਕਰ ਕਰਨਾ, ਜੇ ਜਾਨਵਰ ਹੈ ਕੋਈ। ਬੁੱਲ੍ਹੇ ਸ਼ਾਹ ਵੀ ਕਹਿੰਦੇ ਰਾਤੀ ਜਾਗੇ ਸ਼ੇਖ ਸੁਦਾਮੇ, ਰਾਤ ਨੂੰ ਜਾਗਣ ਕੁੱਤੇ, ਉਹ ਬੁੱਲ੍ਹਿਆ ਤੇਤੋਂ ਉੱਤੇ। ਕਹਿੰਦੇ ਕੁੱਤੇ ਵੀ ਰਾਤ ਨੂੰ ਬੰਦਗੀ ਕਰਦੇ ਆਪਣੇ ਰੱਬ ਦੀ, ਤਾਂ ਤੂੰ ਜੇ ਉੱਠ ਕੇ ਬੰਦਗੀ ਨਾ ਕੀਤੀ ਤਾਂ ਫਿਰ ਤੇਤੋਂ ਚੰਗੇ। ਇਹ ਸੋਚੋ ਉਹ ਆਪਣਾ ਕੰਮ ਕਰ ਰਿਹਾ ਹੈ, ਔਰ ਉਹਦੀ ਆਵਾਜ਼ ਨੂੰ ਵੀ ਇਦਾਂ ਸੁਣੋ ਕਿ ਲੈ ਵੀ ਇਹਦੇ ਅੰਦਰ ਵੀ ਮੇਰਾ ਰੱਬ ਹੀ ਬੋਲ ਰਿਹਾ ਹੈ। ਸਮਝਦੇ ਹੋ ਕਿ ਨਹੀਂ? ਤਾਂ ਤੁਹਾਨੂੰ ਕੁੱਤੇ ਦੀ ਆਵਾਜ਼ ਵੀ ਮਧੁਰ ਲੱਗਣੀ ਸ਼ੁਰੂ ਹੋ ਜਾਏਗੀ, ਉਹਦੇ ਵਿੱਚ ਵੀ ਸ਼ਾਂਤੀ ਮਿਲਣੀ, ਕਿਉਂਕਿ ਜਿਹੜੀ ਚੀਜ਼ ਨੂੰ ਅਸੀਂ ਕਬੂਲ ਕਰ ਲੈਂਦੇ ਨਾ, ਉਹ ਚੀਜ਼ ਸਾਨੂੰ ਤਕਲੀਫ ਦੇਣਾ ਬੰਦ ਕਰ ਦਿੰਦੀ ਹੈ। ਤਾਂ ਜਿਹੜੀ ਚੀਜ਼ ਬਾਰੇ ਜ਼ਿਆਦਾ ਮੇਰੇ ਨਾਲ ਕਿਉਂ ਹੋ ਰਿਹਾ, ਮੇਰੇ ਨਾਲ ਕਾਹਤੇ ਹੋ ਰਿਹਾ, ਇੱਦਾਂ ਮੇਰੇ ਨਾਲ ਕਿਉਂ ਹੋ ਰਹੀ ਹੈ, ਉਹਦੇ ਨਾਲ ਕਿਉਂ ਨਹੀਂ ਹੁੰਦਾ, ਉਹਦੇ ਨਾਲ ਕਿਉਂ ਨਹੀਂ ਹੁੰਦਾ, ਜਿੰਨਾ ਅਸੀਂ ਇਹ ਸੋਚਦੇ ਮੇਰੇ ਨਾਲ ਕਿਉਂ ਕਾਹਤੇ ਹੋ ਰਿਹਾ ਹੈ, ਉਨਾ ਸਾਡੀ ਪਰੇਸ਼ਾਨੀ ਵੱਧਦੀ ਚਲੀ ਜਾਂਦੀ ਹੈ। ਸਮਝ ਆ ਰਹੀ ਸਾਡੀ ਗੱਲ? ਇਸ ਲਈ ਕਬੂਲ ਕਰੋ, ਸ਼ੁਕਰ ਕਰੋ। ਇਸ ਲਈ ਮੌਲਾਨਾ ਰੂਮੀ ਨੇ ਕਿਹਾ ਕਿ ਪਹਿਲਾਂ ਫਕੀਰਾਂ ਦੀ ਸੋਹਬਤ, ਯਕੀਨੇ ਕਾਮਿਲ, ਸਬਰ, ਸ਼ੁਕਰ, ਔਰ ਫਿਰ ਕਹਿੰਦੇ ਕਿ ਨੇਕ ਨੀਅਤ।
ਯਾਨੀ ਜੇ ਤੂੰ ਦੁਆ ਕਰਨੀ, ਤੇਰੀ ਨੀਅਤ ਵੀ ਨੇਕ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਤੂੰ ਦੁਆ ਕਰੇ ਕਿਸੇ ਦੀ ਬਰਬਾਦੀ ਦੀ, ਕਿ ਰੱਬਾ ਉਹਨੂੰ ਬਰਬਾਦ ਕਰ ਦੇ, ਮੇਰਾ ਦੁਸ਼ਮਣ ਹੈ, ਉਹਦਾ ਕੰਮ ਬੰਦ ਕਰ ਦੇ, ਰੱਬਾ ਮੇਰਾ ਦੁਸ਼ਮਣ ਹੈ, ਉਹਦੇ ਬੇਟੇ ਨੂੰ ਕਾਮਯਾਬੀ ਨਾ ਮਿਲੇ। ਇਦਾਂ ਦੀਆਂ ਦੁਆਵਾਂ ਰੱਬ, ਉਹ ਕਹਿੰਦੇ ਤੇਰੀ ਨੀਅਤ ਅੰਦਰ ਖੋਟ ਹੈ ਨਾ, ਤੂੰ ਦੂਜੇ ਦਾ ਬੁਰਾ ਮੰਗ ਰਿਹਾ ਹੈ, ਤਾਂ ਕਦੀ ਪੂਰੀ ਨਹੀਂ ਹੋਣੀ। ਸਮਝਦੇ ਹੋ ਕਿ ਨਹੀਂ? ਨੀਅਤ ਦੀ ਸਫਾਈ ਹੋਣੀ ਚਾਹੀਦੀ ਹੈ ਕਿ ਜੇ ਮੈਂ ਮੰਗ ਰਿਹਾ ਹਾਂ, ਫਰਜ਼ ਕਰੋ ਮੈਂ ਕਹਿੰਦਾ ਰੱਬਾ ਮੈਨੂੰ ਤੰਦਰੁਸਤੀ ਦੇ, ਤਾਂ ਫਿਰ ਰੱਬ ਨੇ ਕਹਿਣਾ ਆਪਣੇ ਵਾਸਤੇ ਮੰਗ ਰਿਹਾ, ਕਿਸੇ ਦਾ ਬੁਰਾ ਨਹੀਂ ਮੰਗ ਰਿਹਾ, ਚਲੋ ਅੱਛੀ ਗੱਲ ਹੈ, ਮੇਰੇ ਕੰਮਕਾਰ 'ਚ ਬਰਕਤ ਦੇ, ਮੈਨੂੰ ਕਾਮਯਾਬੀ ਦੇ। ਪਰ ਇੱਥੇ ਇਹ ਵੀ ਨਹੀਂ ਕਹਿਣਾ ਮੈਨੂੰ ਕਾਮਯਾਬੀ ਦੇ ਤਾਂ ਉਹਦਾ ਕੰਮ ਬੰਦ ਕਰ ਦੇ, ਨਹੀਂ, ਫੇਰ ਵੀ ਆਪਾਂ ਉਹਦੇ ਵਿੱਚ ਆਪਣੀ ਨੀਅਤ ਅੰਦਰ ਖੋਟ ਲਿਆਂਦਾ। ਤਾਂ ਜਿੱਦਾਂ ਅਸੀਂ ਕਈ ਵਾਰ ਦੱਸਿਆ ਹੈ ਕਿ ਖੋਟਾ ਪੈਸਾ ਲੈ ਕੇ ਬਾਜ਼ਾਰ ਜਾਓ ਤਾਂ ਕੋਈ ਚੀਜ਼ ਖਰੀਦ ਸਕਦੇ ਹਾਂ ਅਸੀਂ? ਖੋਟੇ ਪੈਸੇ ਨਾਲ ਕੋਈ ਚੀਜ਼ ਮਿਲੇਗੀ ਸਾਨੂੰ? ਉਹ ਜੇ ਖੋਟੇ ਪੈਸੇ ਨਾਲ ਸਾਨੂੰ ਇੱਕ ਟੌਫੀ, ਇੱਕ ਚਾਕਲੇਟ, 1 ਕਿਲੋ ਆਲੂ ਨਹੀਂ ਮਿਲ ਸਕਦੇ, ਤਾਂ ਖੋਟੀ ਨੀਅਤ ਲੈ ਕੇ ਰੱਬ ਦੀਆਂ ਰਹਿਮਤਾਂ ਕਿੱਦਾਂ ਪਾ ਲਵਾਂਗੇ ਅਸੀਂ? ਨੀਅਤ ਵਿੱਚ ਖੋਟ ਰੱਖ ਕੇ ਸਾਨੂੰ ਰੱਬ ਕਿੱਦਾਂ ਮਿਲ ਜਾਏਗਾ? ਉੱਥੇ ਵੀ ਸਾਡੀ ਨੀਅਤ ਦਾ ਖਰਾ ਹੋਣਾ ਜ਼ਰੂਰੀ ਹੈ, ਕਿਉਂਕਿ ਦੇਣ ਵਾਲੇ ਨੇ ਦੇਖਣਾ ਇਹਦਾ ਪੈਸਾ ਖਰਾ ਆ ਜਾਂ ਖੋਟਾ ਆ। ਨਕਲੀ ਨੋਟ ਲੈ ਕੇ ਤੁਸੀਂ ਦੇ ਦੋਗੇ ਕਿਸੇ ਨੂੰ? ਕਹਿਣਾ ਭਾਈ ਨਕਲੀ ਹੈ, ਖੋਟਾ ਹੈ, ਨਵਾਂ ਖਰਾ ਲਿਆ। ਤਾਂ ਰੱਬ ਦੇ ਘਰ 'ਚ ਵੀ ਜਦੋਂ ਦੁਆ ਜਾਂਦੀ ਤਾਂ ਰੱਬ ਵੀ ਕਹਿੰਦਾ ਹੈ, ਜੇ ਤੇਰੀ ਨੀਅਤ ਅੰਦਰ ਖੋਟ ਹੈ ਤਾਂ ਯਾ ਇੱਥੋਂ ਤੈਨੂੰ ਕੁਝ ਨਹੀਂ ਮਿਲਣਾ, ਤਾਂ ਜੇ ਤੇਰੀ ਨੀਅਤ ਖਰੀ ਹੈ ਤਾਂ ਸਭ ਕੁਝ ਲੈ ਕੇ ਜਾਏਗਾ। ਇਸ ਲਈ ਆਪਣੀ ਨੀਅਤ ਅੰਦਰ ਅੱਛਾਈ ਲਿਆਓ। ਇਸ ਲਈ ਮੌਲਾਨਾ ਰੂਮੀ ਕਹਿੰਦੇ ਪੰਜਵੀਂ ਚੀਜ਼ ਅੱਛੀ ਨੀਅਤ, ਔਰ ਛੇਵੀਂ ਚੀਜ਼ ਉਹ ਕਹਿੰਦੇ ਅੱਛੀ ਕਰਨੀ, ਨੇਕ ਅਮਾਲ, ਨੇਕ ਨੀਅਤ, ਨੇਕ ਅਮਾਲ। ਨੀਅਤ ਕਹਿੰਦੇ ਅਸੀਂ ਸੋਚਦੇ ਕੀ ਆ, ਤਾਂ ਅਮਾਲ ਕਹਿੰਦੇ ਅਸੀਂ ਕਰਦੇ ਕੀ ਆ। ਸਮਝਦੇ ਹੋ ਕਿ ਨਹੀਂ? ਜੋ ਅਸੀਂ ਕਰਦੇ ਆ ਉਹ ਸਾਡੇ ਅਮਾਲ ਹੈ, ਕਿਸੇ ਨਾਲ ਕਰ ਰਹੇ ਹਾਂ ਅਸੀਂ। ਤਾਂ ਨੀਅਤ ਹੈ ਕਿ ਸਾਡੇ ਅੰਦਰ ਅੰਦਰ ਕੀ ਚੱਲ ਰਿਹਾ ਸਾਡੇ। ਇਸ ਲਈ ਤੇਰੇ ਅੰਦਰ ਵੀ ਨੇਕੀ ਹੋਣੀ ਚਾਹੀਦੀ ਹੈ ਤਾਂ ਤੇਰੇ ਅਮਾਲ ਵੀ, ਕਿਉਂਕਿ ਜਿਹੜਾ ਨੇਕ ਅਮਾਲ ਕਰਦਾ ਹੈ, ਜਿਹੜਾ ਇਹਨਾਂ ਹੱਥਾਂ ਨਾਲ ਕੁਝ ਭਲਾ ਕਰਦਾ ਹੈ, ਦਾਨ ਪੁੰਨ ਕਰਦਾ ਹੈ, ਅੱਛਾਈ ਕਰਦਾ ਹੈ, ਤਾਂ ਸਮਝ ਲਓ ਉਹਦੇ ਅਮਾਲ ਨੇਕ ਹੈ। ਜਿਹਦੇ ਅਮਾਲ ਨੇਕ ਹੋਣ, ਜਿਹਦੀ ਨੀਅਤ ਨੇਕ ਹੋਵੇ, ਜਿਹਦੇ ਅੰਦਰ ਸਬਰ ਸ਼ੁਕਰ ਹੋਵੇ, ਯਕੀਨੇ ਕਾਮਿਲ ਹੋਵੇ ਔਰ ਫਕੀਰਾਂ ਦਾ ਸੰਗ ਵੀ ਕਰਦਾ ਹੋਵੇ, ਫਿਰ ਉਹਦੀ ਦੁਆ ਕਬੂਲ ਜ਼ਰੂਰ ਹੁੰਦੀ ਹੈ। ਇਸ ਲਈ 6 ਗੁਣ ਆਪਣੇ ਅੰਦਰ ਲਿਆਓ। ਸਮਝਦੇ ਹੋ ਕਿ ਨਹੀਂ? ਸੋਹਬਤ ਤਾਂ ਤੁਸੀਂ ਕਰ ਹੀ ਰਹੇ ਹੋ। ਹੁਣ ਕੀ ਕਰਨਾ ਅਗਲੀਆਂ ਚੀਜ਼ਾਂ ਕਿ ਅਸੀਂ ਆਪਣੇ ਯਕੀਨ ਨੂੰ, ਆਪਣੇ ਵਿਸ਼ਵਾਸ ਨੂੰ ਪੱਕਾ ਕਰਨਾ ਹੈ, ਸਬਰ ਰੱਖਣਾ ਹੈ ਔਰ ਆਪਣੇ ਮਾਲਿਕ ਦਾ, ਆਪਣੇ ਰੱਬ ਦਾ ਸ਼ੁਕਰ ਕਰਨਾ ਹੈ, ਔਰ ਨਾਲ ਨਾਲ ਆਪਣੀ ਨੀਅਤ ਨੂੰ ਅੱਛਾ ਰੱਖਣਾ ਹੈ ਤਾਂ ਆਪਣੀ ਕਰਨੀ ਵੀ ਅੱਛੀ ਬਣਾਉਣੀ ਹੈ। ਅੱਛੇ ਕਰਮ ਕਰੀਏ, ਨੇਕ ਅਮਾਲ ਕਰੀਏ। ਜਦੋਂ ਇਨਸਾਨ ਐਸਾ ਬਣ ਜਾਂਦਾ ਹੈ ਤਾਂ ਮੌਲਾਨਾ ਰੂਮੀ ਕਹਿੰਦੇ ਫਿਰ ਜੋ ਖੁਦਾ ਦੇ ਕੋਲੋਂ ਮੰਗਦਾ ਉਹਨੂੰ ਮਿਲਦਾ ਜ਼ਰੂਰ ਹੈ। ਉਹਦੀ ਝੋਲੀ ਖੁਸ਼ੀਆਂ ਨਾਲ ਭਰਦੀ ਫਿਰ ਜ਼ਰੂਰ ਹੈ, ਫਿਰ ਉਹਨੂੰ ਕਮੀ ਨਹੀਂ ਕੋਈ ਰਹਿੰਦੀ। ਇਸ ਲਈ ਆਪਣੇ ਮਾਲਿਕ ਦਾ ਸਿਮਰਨ ਕਰਕੇ, ਆਪਣੇ ਮਾਲਿਕ ਦੀ ਬੰਦਗੀ ਕਰਕੇ ਦੇਖੋ ਵੀ ਜੀਵਨ 'ਚ ਬਦਲਾਅ ਵੀ ਆਂਦਾ ਹੈ। ਇਸ ਲਈ ਹੁਣ ਸਮਾਂ ਕਾਫੀ ਹੋ ਗਿਆ, ਸਤਸੰਗ ਨੂੰ ਸਮਾਪਤੀ ਤਰਫ ਲੈ ਕੇ ਜਾਵਾਂਗੇ। ਪਰ ਜਾਂਦੇ ਜਾਂਦੇ ਸਾਨੂੰ ਇੱਕ ਫਕੀਰ ਦਾ ਵਾਕਿਆ ਯਾਦ ਆ ਰਿਹਾ, ਜਿਨ੍ਹਾਂ ਦਾ ਨਾਮ ਸੀ ਸ਼ੇਖ ਮਗਰਬੀ। ਕੀ ਨਾਮ ਸੀ? ਸ਼ੇਖ ਮਗਰਬੀ। ਬਹੁਤ ਬੜੇ ਸ਼ੇਖ ਹੋਏ, ਬਹੁਤ ਬੰਦਗੀ ਕਰਨ ਵਾਲੇ, ਬਹੁਤ ਪਰਮਾਤਮਾ ਦੀ ਭਗਤੀ ਕਰਨ ਵਾਲੇ। ਕਹਿੰਦੇ ਇੱਕ ਦਿਨ ਸ਼ੇਖ ਮਗਰਬੀ ਆਰਾਮ ਕਰ ਰਹੇ ਹੈ ਔਰ ਜਿਸ ਮੌਕੇ 'ਚ ਸ਼ੇਖ ਮਗਰਬੀ ਸੀ, ਉਸ ਮੌਕੇ ਦੇ ਜਿੰਨੇ ਬੜੇ ਬੜੇ ਅਫਸਰ ਸੀ, ਦਰੋਗਾ ਸੀ, ਬਾਦਸ਼ਾਹ ਸੀ, ਸਾਰੇ ਉਹਨਾਂ ਨੂੰ ਮੰਨਦੇ ਹੁੰਦੇ ਸੀ, ਯਾਨੀ ਸਾਰੇ ਉਹਨਾਂ ਦਾ ਹੁਕਮ ਮੰਨਦੇ ਸੀ, ਉਹਨਾਂ ਦੇ ਮੁਰੀਦ ਸੀ, ਐਡੇ ਬੜੇ ਸ਼ੇਖ ਮਗਰਬੀ। ਕਹਿੰਦੇ ਇੱਕ ਦਿਨ ਉਹ ਸੁੱਤੇ ਪਏ ਆ। ਹੁਣ ਜ਼ਰਾ ਗੌਰ ਕਰਨਾ, ਇਹ ਆਸ਼ਿਕਾਂ ਦੀ ਗੱਲ ਹੈ। ਕਿਹਨਾਂ ਦੀ ਗੱਲ ਹੈ? ਜਿਹੜੇ ਆਪਣੇ ਰੱਬ ਨਾਲ ਇਸ਼ਕ ਕਰਨ ਵਾਲੇ, ਆਪਣੇ ਰੱਬ ਨਾਲ ਪਿਆਰ ਕਰਨ ਵਾਲੇ। ਅਗਰ ਤੁਸੀਂ ਪਿਆਰ ਕਰੋਗੇ ਤਾਂ ਕੀ ਮਿਲੇਗਾ, ਕੀ ਹੋਏਗਾ, ਕੀ ਬਦਲਾਅ ਆਏਗਾ ਤੁਹਾਡੇ ਜੀਵਨ 'ਚ, ਇੱਥੋਂ ਪਤਾ ਲੱਗਦਾ ਹੈ। ਕਹਿੰਦੇ ਸ਼ੇਖ ਮਗਰਬੀ ਸੁੱਤੇ ਪਏ ਹੈ ਕਿ ਅਚਾਨਕ ਖਾਬ ਆਇਆ, ਤਾਂ ਖਾਬ 'ਚ ਕੀ ਦੇਖਦੇ ਕਿ ਹਜ਼ੂਰ ਮੁਹੰਮਦ ਸਾਹਿਬ ਆ ਗਏ। ਹਜ਼ੂਰ ਮੁਹੰਮਦ ਨੇ ਅੱਗੇ ਕਿਹਾ, "ਮਗਰਬੀ ਉੱਠ, ਉੱਠ।" ਮਗਰਬੀ ਸੁਪਨੇ 'ਚ ਹੀ ਸੁੱਤੇ ਪਏ, ਉੱਠ ਕੇ ਬਹਿ ਜਾਂਦੇ ਹਜ਼ੂਰ ਨੂੰ ਦੇਖ ਕੇ। ਤਾਂ ਹੱਥ ਜੋੜ ਕੇ ਕਹਿੰਦੇ, "ਹਜ਼ੂਰ, ਤੁਸੀਂ ਹੁਕਮ ਕਰੋ।" ਉਹ ਕਹਿੰਦੇ, "ਇਸ ਮੁਹੱਲੇ ਦਾ, ਇਸ ਸ਼ਹਿਰ ਦਾ ਦਰੋਗਾ ਤੇਰਾ ਮੁਰੀਦ ਹੈ, ਜਾ ਉਹਦੇ ਕੋਲ, ਕਿਉਂਕਿ ਖੁਦਾ ਦਾ ਫਰਮਾਨ ਹੈ ਕਿ ਉਸ ਦਰੋਗਾ ਨੇ ਰਾਤੀਂ ਰਾਤੀਂ ਮੇਰੇ ਇੱਕ ਆਸ਼ਿਕ ਨੂੰ ਫੜ ਕੇ ਨਜਾਇਜ਼ ਜੇਲ੍ਹ 'ਚ ਬੰਦ ਕੀਤਾ ਹੈ।" ਕਿੱਥੇ ਬੰਦ ਕੀਤਾ ਹੈ? ਥਾਣੇ ਦੀ ਜੇਲ੍ਹ 'ਚ ਬੰਦ ਕੀਤਾ ਨਜਾਇਜ਼। ਜਾ, ਜਾ ਕੇ ਆਪਣੇ ਦਰੋਗਾ ਮੁਰੀਦ ਨੂੰ ਕਹਿ, ਉਹਨੂੰ ਹੁਣੇ ਹੀ ਆਜ਼ਾਦ ਕਰੇ। ਅੱਧੀ ਰਾਤ ਦਾ ਸਮਾਂ। ਕਿੰਨੀ ਰਾਤ ਦਾ? ਅੱਧੀ ਰਾਤ, ਜਿੱਦਾਂ ਆਪਾਂ ਕਹਿ ਲਈਏ 12-1 ਦਾ ਟਾਈਮ। ਜਦੋਂ ਖਾਬ ਆਇਆ ਸ਼ੇਖ ਮਗਰਬੀ ਨੂੰ ਕਿ ਹਜ਼ੂਰ ਆਪ ਆਏ ਔਰ ਕਿਹਾ ਕਿ ਖੁਦਾ ਦਾ ਫਰਮਾਨ ਹੈ ਕਿ ਹੁਣੇ ਹੀ ਜਾ, ਦਰੋਗਾ ਨੂੰ ਕਹਿ ਜੋ ਤੇਰਾ ਮੁਰੀਦ ਹੈ ਕਿ ਤੂੰ ਮੇਰੇ ਆਸ਼ਿਕ ਨੂੰ ਰਾਤੀਂ ਬੰਦ ਕੀਤਾ, ਉਹ ਨਿਰਦੋਸ਼ ਹੈ, ਉਹ ਤਾਂ ਮਸਤ ਹੈ, ਮੇਰਾ ਆਸ਼ਿਕ ਹੈ, ਮੇਰੇ ਨਾਲ ਪਿਆਰ ਕਰਨ ਵਾਲਾ। ਤੇ ਜਾ, ਜਾ ਕੇ ਉਹਨੂੰ ਕਹਿ ਹੁਣੇ ਆਜ਼ਾਦ ਕਰੇ ਉਹਨੂੰ। ਜਦੋਂ ਹੁਕਮ ਹੋਇਆ ਤਾਂ ਸ਼ੇਖ ਮਗਰਬੀ ਦੀ ਅੱਖ ਖੁੱਲ੍ਹ ਗਈ। ਅੱਖ ਖੁੱਲ੍ਹੀ ਤਾਂ ਹੁਣ ਅੰਦਰ ਇੰਨਾ ਪਿਆਰ ਹੈ ਕਿ ਹਜ਼ੂਰ ਆਪ ਆਏ ਆ, ਤਾਂ ਇਦਾਂ ਦੀ ਅੰਦਰ ਖਿੱਚ ਪਈ ਕਿ ਜੁੱਤੀ ਪਾਣੀ ਵੀ ਭੁੱਲ ਗਏ ਔਰ ਦੌੜ ਪਏ ਦਰੋਗਾ ਦੇ ਘਰ ਦੀ ਤਰਫ ਕਿ ਹਜ਼ੂਰ ਦਾ ਹੁਕਮ ਹੈ, ਇਹਨੂੰ ਫਟਾਫਟ ਪੂਰਾ ਕਰਨਾ ਹੈ। ਕਿਉਂਕਿ ਜਦੋਂ ਕਹਿੰਦੇ ਨਾ ਗੁਰੂ ਦਾ ਹੁਕਮ ਹੋਵੇ, ਮੁਰਸ਼ਿਦ ਦਾ ਹੁਕਮ ਹੋਵੇ, ਤਾਂ ਬੰਦਾ ਇਹ ਥੋੜ੍ਹੀ ਦੇਖਦਾ ਹੁਣ ਮੈਂ ਕੀ ਆ, ਉਹ ਦੌੜਦਾ ਫਟਾਫਟ ਪੂਰਾ ਕਰੀਏ। ਕਹਿੰਦੇ ਇੱਧਰ ਸ਼ੇਖ ਸਾਹਿਬ, ਉਹਨਾਂ ਦੇ ਜੋ ਹੋਰ ਪਿਆਰੇ ਸੀ, ਜੋ ਸੇਵਾਦਾਰ ਉਹਨਾਂ ਕੋਲ ਰਹਿੰਦੇ ਸੀ, ਉਹਨਾਂ ਨੇ ਦੇਖਿਆ ਕਿ ਸਾਡੇ ਸ਼ੇਖ ਨੰਗੇ ਪੈਰੀਂ ਦੌੜੇ, ਉਹ ਵੀ ਮਗਰ ਨੰਗੇ ਪੈਰੀਂ ਦੌੜ ਪਏ, ਜਾ ਕਿੱਥੇ ਰਹੇ ਆ?
ਹੁਣ ਕਹਿੰਦੇ ਸ਼ੇਖ ਮਗਰਵੀ ਨੂੰ ਪਤਾ ਸੀ ਕਿ ਉਸ ਨਗਰ ਦਾ ਜੋ ਕੋਤਵਾਲ ਹੈ, ਰਹਿੰਦਾ ਕਿੱਥੇ ਸੀ, ਕਿਉਂਕਿ ਪਤਾ ਕਿ ਅੱਧੀ ਰਾਤ ਨੂੰ ਕੋਤਵਾਲ ਆਪਣੇ ਥਾਣੇ ਤਾਂ ਹੋਣਾ ਨਹੀਂ, ਘਰ ਹੀ ਹੋਣਾ ਹੈ। ਸਿੱਧੇ ਉਹਦੇ ਘਰ ਚਲੇ ਗਏ। ਘਰ ਜਾ ਕੇ ਜਦੋਂ ਦਰਵਾਜ਼ਾ ਖੜਕਾਇਆ ਤਾਂ ਕੋਤਵਾਲ ਦੇ ਨੌਕਰ ਨੇ ਦਰਵਾਜ਼ਾ ਖੋਲ੍ਹਿਆ, ਜੋ ਕਰਮਚਾਰੀ ਸੀ। ਦਰਵਾਜ਼ਾ ਖੋਲ੍ਹਿਆ, ਦੇਖਿਆ ਕਿ ਸ਼ੇਖ ਸਾਹਿਬ ਨੂੰ ਖੜ੍ਹਿਆਂ। ਉਹ ਨੌਕਰ ਵੀ ਡਰ ਗਿਆ ਕਿ ਇਸ ਵੇਲੇ ਅੱਧੀ ਰਾਤ ਨੂੰ ਸ਼ੇਖ ਸਾਹਿਬ ਆਪ ਆ ਗਏ। ਇਹ ਤਾਂ ਇੱਕ ਸੰਦੇਸ਼ਾ ਹੀ ਭੇਜ ਦਿੰਦੇ, ਇੱਕ ਹੁਕਮ ਹੀ ਭੇਜ ਦਿੰਦੇ ਤਾਂ ਥਾਣੇਦਾਰ ਨੇ ਦੌੜਾ ਆਪ ਉੱਥੇ ਚੱਲ ਜਾਣਾ ਸੀ। ਤਾਂ ਇਹਨਾਂ ਨੇ ਕਿਹਾ, ਬੁਲਾ ਆਪਣੇ ਥਾਣੇਦਾਰ ਨੂੰ। ਨੌਕਰ ਨੇ ਆਵਾਜ਼ ਮਾਰੀ, ਥਾਣੇਦਾਰ ਦੌੜਾ ਆਇਆ, ਦੇਖਿਆ ਸਾਹਮਣੇ ਸ਼ੇਖ ਸਾਹਿਬ ਨੂੰ ਖੜ੍ਹਿਆਂ, ਹੱਥ ਜੋੜ ਕੇ ਖੜ੍ਹਿਆ, ਹਜ਼ੂਰ ਤੁਸੀਂ? ਉਹ ਤੁਸੀਂ ਮੇਰੇ ਮੁਰਸ਼ਿਦ ਹੋ, ਅੱਧੀ ਰਾਤ ਨੂੰ ਨੰਗੇ ਪੈਰੀਂ ਮੇਰੇ ਘਰ ਚੱਲ ਕੇ ਆਏ ਹੋ। ਹਜ਼ੂਰ, ਤੁਸੀਂ ਇੱਕ ਸੁਨੇਹਾ ਭੇਜਦੇ ਤਾਂ ਮੈਂ ਤੁਹਾਡੇ ਕੋਲ ਆ ਜਾਣਾ ਸੀ। ਤਾਂ ਸ਼ੇਖ ਮਗਰਵੀ ਕਹਿੰਦੇ, ਸੁਨੇਹਾ ਭੇਜਣ ਦਾ ਤਾਂ ਵਕਤ ਹੀ ਹੈ ਨਹੀਂ, ਕਿਉਂਕਿ ਹਜ਼ੂਰ ਆਪ ਆਏ ਸੀ ਮੇਰੇ ਖਾਬ 'ਚ ਔਰ ਕਹਿੰਦੇ ਜਲਦੀ ਜਾ ਔਰ ਜਾ ਕੇ ਕਹਿ ਦੇ ਥਾਣੇਦਾਰ ਨੂੰ ਕਿ ਜਿਹੜਾ ਤੂੰ ਰਾਤੀਂ ਫੜਿਆ ਨਾ, ਮੇਰਾ ਆਸ਼ਿਕ ਹੈ ਉਹ, ਛੱਡ ਦੇ ਉਹਨੂੰ ਜਲਦੀ। ਉਹ ਰਾਤੀਂ ਤੂੰ ਕਿਹਨੂੰ ਫੜਿਆ ਹੈ? ਫੜਿਆ ਕਿਸੇ ਨੂੰ? ਉਹ ਕਹਿੰਦੇ, ਹਾਂ ਮਹਾਰਾਜ, ਅਸੀਂ ਗਸ਼ਤ ਤੇ ਜਾ ਰਹੇ ਸੀ, ਇੱਕ ਮਸਤ ਜਿਹਾ ਸੀ, ਸਾਨੂੰ ਲੱਗਾ ਕਿ ਕਿਤੇ ਕੋਈ ਚੋਰ ਨਾ ਹੋਵੇ, ਕਿਉਂਕਿ ਹੋ ਹੀ ਜਾਂਦਾ ਨਾ ਭੁਲੇਖਾ ਥਾਣੇਦਾਰਾਂ ਨੂੰ, ਇਹ ਮਸਤ ਜਿਹਾ ਘੁੰਮ ਰਿਹਾ ਹੈ, ਪੁੱਛੋ ਨਾਮ ਤਾਂ ਨਾਂ ਨਹੀਂ ਦੱਸਦਾ, ਕਿੱਥੋਂ ਆ, ਤੇਰਾ ਪਿੰਡ ਕੀ, ਉਹ ਨਹੀਂ ਦੱਸਦਾ, ਸਾਨੂੰ ਸ਼ੱਕ ਹੋਈ ਕਿਤੇ ਚੋਰ ਹੀ ਨਾ ਹੋਵੇ। ਅਸੀਂ ਫੜ ਕੇ ਉਹਨੂੰ ਜੇਲ੍ਹ 'ਚ ਬੰਦ ਕਰਤਾ ਕਿ ਹੁਣ ਬੰਦ ਕਰੋ, ਸਵੇਰੇ ਦੇਖਾਂਗੇ ਫਿਰ ਇਹਦਾ ਹਿਸਾਬ ਕਿਤਾਬ ਕਰਾਂਗੇ। ਉਹ ਮਗਰਵੀ ਕਹਿੰਦੇ, ਚੱਲ ਭਾਈ, ਹੁਣੇ ਹੀ ਉਹਨੂੰ ਕੈਦ ਚੋਂ ਕੱਢ। ਥਾਣੇਦਾਰ ਕਹਿੰਦਾ, ਹਜ਼ੂਰ ਤੁਸੀਂ ਬੈਠੋ, ਘਰੇ ਹੀ ਬੈਠੋ, ਮੈਂ ਹੁਣੇ ਜਾ ਕੇ ਉਹਨੂੰ ਆਜ਼ਾਦ ਕਰਦਾ। ਉਹ ਕਹਿੰਦੇ, ਨਹੀਂ, ਅਸੀਂ ਵੀ ਤੇਰੇ ਨਾਲ ਜਾਣਾ ਹੈ। ਉਹ ਅਸੀਂ ਵੀ ਦੇਖਣਾ ਉਹ ਆਸ਼ਿਕ ਕਿੱਦਾਂ ਦਾ ਹੈ ਕਿ ਅੱਧੀ ਰਾਤ ਨੂੰ ਹਜ਼ੂਰ ਆਪ ਆ ਕੇ ਹੁਕਮ ਕਰਦੇ ਮੈਨੂੰ ਕਿ ਜਾ, ਜਾ ਕੇ ਰੱਬ ਦੇ ਆਸ਼ਿਕ ਨੂੰ ਕਢਾ ਕੈਦਖਾਨੇ ਚੋਂ। ਉਹਨੂੰ ਤਾਂ ਮੈਂ ਵੀ ਦੇਖਣਾ ਚਾਹੁੰਦਾ ਹਾਂ ਕਿ ਜੇ ਇਹਨੂੰ ਬੰਦ ਤੂੰ ਕੀਤਾ ਤਾਂ ਫਿਕਰ ਉਹਨਾਂ ਨੂੰ ਹੋਵੇ। ਕਹਿੰਦੇ ਆਪ ਮਗਰਵੀ ਨਾਲ ਗਏ ਔਰ ਜਾ ਕੇ ਥਾਣੇ 'ਚ ਜਦੋਂ ਉਸ ਮਸਤ ਨੂੰ, ਉਸ ਫਕੀਰ ਨੂੰ ਜੋ ਕਿ ਕੈਦ ਸੀ, ਉੱਥੇ ਵੀ ਉਹ ਹੱਸ ਰਿਹਾ ਹੈ, ਖੜ੍ਹਾ ਹੈ ਔਰ ਹੱਸ ਰਿਹਾ ਹੈ ਸਲਾਖਾਂ ਫੜ ਕੇ। ਥਾਣੇਦਾਰ ਨੇ ਕਿਹਾ, ਮਹਾਰਾਜ, ਰਾਤੀਂ ਵੀ ਹੱਸ ਰਹੇ ਸੀ ਇਹ। ਕਹਿੰਦੇ ਜਾ ਕੇ ਨਾ ਥਾਣੇਦਾਰ ਨੇ ਫਟਾਫਟ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਿਆ, ਜਦੋਂ ਬਾਹਰ ਆਏ ਤਾਂ ਉਹ ਜਿਹੜਾ ਮਸਤ ਫਕੀਰ ਸੀ ਨਾ, ਉਹ ਬਿਨਾਂ ਆਲੇ ਦੁਆਲੇ ਦੇਖਿਆ ਤੁਰ ਪਿਆ। ਤਾਂ ਮਗਰਵੀ ਦੇ ਮਨ 'ਚ ਹੋਇਆ, ਕਮਾਲ ਦੀ ਗੱਲ ਹੈ, ਬੁਲਾਇਆ ਤੱਕ ਨਹੀਂ ਹੈ ਨਾ। ਨਹੀਂ ਤਾਂ ਬੰਦਾ ਜਿਹਨੂੰ ਬੁਲਾਉਂਦਾ ਹੈ, ਜਿਹੜਾ ਛੁਡਾਉਂਦਾ, ਉਹਨੂੰ thank you ਕਹਿੰਦਾ, ਧੰਨਵਾਦ ਕਹਿੰਦਾ ਹੈ, ਸ਼ੁਕਰੀਆ ਕਹਿੰਦਾ, ਜਾਂ ਗੱਲਬਾਤ ਹੀ ਉਹਦੇ ਨਾਲ ਕਰਦਾ ਹੈ ਕਿ ਤੁਸੀਂ ਆਏ, ਮੈਨੂੰ ਛੁਡਾਇਆ, ਤੁਹਾਡਾ ਧੰਨਵਾਦ। ਪਰ ਇਹ ਤਾਂ ਚੰਗਾ ਮਸਤ ਹੈ, ਬਿਨਾਂ ਬੋਲਿਆ ਤੁਰ ਪਿਆ ਬਾਹਰ ਨੂੰ। ਜਿੱਦਾਂ ਜੇਲ੍ਹ ਦਾ ਦਰਵਾਜ਼ਾ ਖੁੱਲ੍ਹਿਆ, ਨਾਲ ਹੀ ਬਾਹਰ ਨੂੰ। ਮਗਰਵੀ ਆਪ ਮਗਰ ਉਹਦੇ ਗਏ, ਕਹਿੰਦੇ, ਰੁਕੋ, ਐ ਅੱਲਾ ਦੇ ਆਸ਼ਿਕ, ਰੁਕ। ਉਹ ਆਸ਼ਿਕ ਰੁਕਿਆ, ਕਹਿੰਦੇ, ਹਾਂ ਦੱਸੋ। ਉਹ ਮਗਰਵੀ ਕਹਿੰਦੇ, ਤੁਸੀਂ ਹੋ ਕੌਣ?
ਤੁਹਾਡਾ ਨਾਮ ਕੀ ਹੈ? ਤੁਸੀਂ ਰਹਿੰਦੇ ਕਿੱਥੇ ਹੋ? ਮੈਨੂੰ ਥੋੜਾ ਦੱਸ ਦਿਓ, ਕਿਉਂਕਿ ਨਗਰ ਦਾ ਬਾਦਸ਼ਾਹ ਮੇਰਾ ਮੁਰੀਦ ਹੈ, ਨਗਰ ਦੇ ਸਾਰੇ ਸੈਨਿਕ ਮੇਰੇ ਮੁਰੀਦ ਹੈ, ਕਿਉਂਕਿ ਜਿੱਥੇ ਬਾਦਸ਼ਾਹ ਮੁਰੀਦ ਹੋ ਜਾਵੇ ਤਾਂ ਉਹਦੇ ਨਾਲ ਦੇ ਵਜ਼ੀਰ ਤਾਂ ਆਪੇ ਮੁਰੀਦ ਹੋ ਜਾਂਦੇ। ਉਹ ਮੈਨੂੰ ਦੱਸੋ ਆਪਣੇ ਬਾਰੇ, ਤਾਂ ਕਿ ਕੱਲ ਨੂੰ ਦੁਬਾਰਾ ਤੁਹਾਨੂੰ ਕੋਈ ਇਦਾਂ ਦੀ ਪਰੇਸ਼ਾਨੀ ਨਾ ਆਵੇ, ਤਾਂ ਜੇ ਇਦਾਂ ਦੀ ਪਰੇਸ਼ਾਨੀ ਆਵੇ ਤਾਂ ਮੈਂ ਤੁਹਾਡੀ ਮਦਦ ਕਰਨ ਵਾਸਤੇ ਪਹੁੰਚ ਜਾਵਾਂ। ਦੱਸੋ ਮੈਨੂੰ, ਤੁਸੀਂ ਹੋ ਕੌਣ? ਤਾਂ ਉਸ ਵੇਲੇ ਰੱਬ ਦਾ ਆਸ਼ਿਕ ਕਹਿੰਦਾ, ਹੱਸ ਕੇ ਕੀ ਕਹਿਣ ਲੱਗਾ? ਕਹਿੰਦਾ, ਸ਼ੇਖ ਮਗਰਬੀ, ਮੈਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ ਕਿ ਮੈਂ ਕੌਣ ਆ, ਬਸ ਇੰਨਾ ਹੀ ਕਾਫੀ ਹੈ, ਮੈਂ ਆਪਣੇ ਰੱਬ ਦਾ ਆਸ਼ਿਕ ਹਾਂ। ਸਮਝਦੇ ਹੋ ਕਿ ਨਹੀਂ? ਮੈਂ ਆਪਣੇ ਰੱਬ ਦਾ ਆਸ਼ਿਕ ਹਾਂ। ਉਹ ਸ਼ੇਖ ਮਗਰਬੀ ਕਹਿੰਦੇ, ਉਹ ਤਾਂ ਮੈਨੂੰ ਵੀ ਪਤਾ, ਪਰ ਜੇ ਤੁਹਾਡਾ ਪਤਾ ਹੋਵੇ, ਅਤਾ ਪਤਾ ਹੋਵੇ, ਨਾਮ ਪਤਾ ਹੋਵੇ, ਤਾਂ ਤੁਹਾਡੀ ਮਦਦ ਹੋ ਸਕਦੀ ਹੈ। ਤਾਂ ਉਸ ਵੇਲੇ ਉਹ ਆਸ਼ਿਕ ਨੇ ਕਿਹਾ, ਉਹ ਮਗਰਬੀ, ਮੈਨੂੰ ਮਦਦ ਦੀ ਲੋੜ ਨਹੀਂ ਹੈ। ਪਤਾ ਤਾਂ ਉਹ ਦੱਸੇ ਜਿਹਨੂੰ ਮਦਦ ਦੀ ਲੋੜ ਹੁੰਦੀ ਹੈ। ਉਹ ਮੈਨੂੰ ਮਦਦ ਦੀ ਲੋੜ ਨਹੀਂ ਹੈ। ਜੇ ਕੱਲ ਨੂੰ ਫਿਰ ਮੇਰੇ ਤੇ ਮੁਸੀਬਤ ਆਈ ਤਾਂ ਜਿਹਨੇ ਅੱਜ ਆ ਕੇ ਅੱਧੀ ਰਾਤ ਨੂੰ ਤੈਨੂੰ ਨੰਗੇ ਪੈਰੀ ਮੇਰੇ ਕੋਲ ਭੇਜ ਦਿੱਤਾ, ਉਹ ਕੱਲ ਨੂੰ ਫਿਰ ਮੇਰੀ ਮਦਦ ਕਰ ਦੇਗਾ। ਤੇਰੀ ਲੋੜ ਕੀ ਹੈ ਮੈਨੂੰ? ਕਿਉਂਕਿ ਅੱਜ ਵੀ ਤਾਂ ਉਹਨੇ ਭੇਜਿਆ ਨਾ ਤੈਨੂੰ, ਅੱਜ ਵੀ ਤਾਂ ਉਹਨੇ ਭੇਜਿਆ ਨਾ ਜਿਹਦੇ ਕਰਕੇ ਤੂੰ ਨੰਗੇ ਪੈਰੀ ਖੜਾ ਹੈ। ਕੱਲ ਨੂੰ ਫੇਰ ਲੋੜ ਪਈ ਤਾਂ ਉਹਨੂੰ ਯਾਦ ਕਰ ਲਵਾਂਗੇ। ਜਿਹੜਾ ਅੱਜ ਤੈਨੂੰ ਭੇਜ ਸਕਦਾ, ਕੱਲ ਨੂੰ ਕਿਸੇ ਹੋਰ ਨੂੰ ਭੇਜ ਦੇਗਾ। ਕਿਉਂਕਿ ਮਗਰਵੀ ਨੇ ਸਦਾ ਨਹੀਂ ਰਹਿਣਾ। ਉਹਨਾਂ ਕੀ ਕਿਹਾ ਆਸ਼ਿਕ ਨੇ? ਮਗਰਵੀ ਨੇ ਸਦਾ ਨਹੀਂ ਰਹਿਣਾ, ਪਰ ਜਿਹਦਾ ਆਸ਼ਿਕ ਮੈਂ ਆ, ਉਹਨਾਂ ਸਦਾ ਹੀ ਰਹਿਣਾ ਹੈ।